ਪੰਜਾਬ ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਬੀਤੇ ਦਿਨੀ ਜਿਹੜਾ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਧਰਨਾ ਸ਼ੁਰੂ ਕੀਤਾ ਗਿਆ ਸੀ, ਅੱਜ ਦੂਜੇ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਤੇ ਅੱਜ ਵੀ ਆਮ ਲੋਕ ਉੱਥੋਂ ਬਿਨਾਂ ਟੋਲ ਦਿੱਤੇ ਫ੍ਰੀ ਦੇ ਵਿੱਚ ਉਸ ਟੋਲ ਪਲਾਜ਼ੇ ਨੂੰ ਪਾਸ ਕਰਦੇ ਦਿਖਾਈ ਦੇ ਰਹੇ ਨੇ, ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਇਸੇ ਮਾਮਲੇ ਨੂੰ ਲੈ ਕੇ ਜਿਹੜਾ ਮਾਹੌਲ ਭਖਿਆ ਹੋਇਆ ਸੀ, ਮਾਹੌਲ ਗਰਮਾਇਆ ਹੋਇਆ ਸੀ ਕਿ ਲਗਾਤਾਰ ਟੋਲ ਪਲਾਜ਼ੇ ਦੀਆਂ ਜਿਹੜੀਆਂ ਕੀਮਤਾਂ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਤੇ ਲਾਡੋਵਾਲ ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬਣ ਚੁੱਕਿਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਕਿਸਾਨਾਂ ਦੇ ਵੱਲੋਂ ਬੀੜਾ ਚੁੱਕਿਆ ਗਿਆ ਤੇ ਇਸ ਟੋਲ ਪਲਾਜ਼ੇ ਦੇ ਉੱਤੇ ਧਰਨਾ ਦੇਣ ਦੀ ਜਿਹੜੀ ਗੱਲ ਹੈ ਉਹ ਆਖੀ ਗਈ ਸੀ। ਇਸ ਤੋਂ ਪਹਿਲਾਂ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਗਈ ਸੀ, ਐਨਐਚਏਆਈ ਨੂੰ ਵੀ ਚੇਤਾਵਨੀ ਦਿੱਤੀ ਗਈ ਸੀ ਕਿ ਜਿਹੜੀਆਂ ਟੋਲ ਦੀਆਂ ਕੀਮਤਾਂ ਨੇ ਉਹਨਾਂ ਨੂੰ ਘਟਾਇਆ ਜਾਵੇ, ਜੇਕਰ ਨਹੀਂ ਘਟਾਇਆ ਜਾਂਦਾ ਤਾਂ ਕਿਸਾਨ ਉੱਥੇ ਪ੍ਰਦਰਸ਼ਨ ਕਰਨਗੇ, ਧਰਨਾ ਦੇਣਗੇ ਤੇ ਉਸ ਟੋਲ ਪਲਾਜ਼ੇ ਨੂੰ ਅਣਮਿੱਥੇ ਸਮੇਂ ਦੇ ਲਈ ਮੁਫਤ ਕਰ ਦੇਣਗੇ, ਫ੍ਰੀ ਕਰ ਦੇਣਗੇ। ਪਰ ਫਿਰ ਵੀ ਜਦੋਂ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ ਐਨਐਚਏਆਈ ਦੇ, ਤਾਂ ਫਿਰ ਬਾਅਦ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਤੇ ਬੀਤੇ ਦਿਨ ਜਿਹੜਾ ਧਰਨਾ ਉਹ ਉੱਥੇ ਸ਼ੁਰੂ ਕਰ ਦਿੱਤਾ ਗਿਆ ਸੀ ਤੇ ਅੱਜ ਦੂਸਰੇ ਦਿਨ ਦੇ ਵਿੱਚ ਜਿਹੜਾ ਧਰਨਾ ਹੈ ਉਹ ਦਾਖਲ ਹੋ ਚੁੱਕਿਆ ਹੈ ਤੇ ਅੱਜ ਡੀਸੀ ਸਾਕਸ਼ੀ ਸਾਹਨੀ ਹੋਰਾਂ ਦੇ ਨਾਲ ਵੀ ਮੁਲਾਕਾਤ ਕੀਤੀ ਜਾਣੀ ਹੈ ਕਿਸਾਨਾਂ ਦੇ ਵੱਲੋਂ, ਕਿਉਂਕਿ ਉਹਨਾਂ ਦੇ ਨਾਲ ਹੀ ਬੈਠ ਕੇ ਗੱਲਬਾਤ ਕਰਕੇ ਇਸ ਮਾਮਲੇ ਨੂੰ ਸੁਲਝਾਇਆ ਜਾ ਸਕਦਾ, ਜਿਹੜੀਆਂ ਟੋਲ ਦੀਆਂ ਕੀਮਤਾਂ ਨੇ ਉਹਨਾਂ ਨੂੰ ਘਟਾਇਆ ਜਾ ਸਕਦਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨ ਆਗੂ ਜਿਹੜੇ ਦਿਲਬਾਗ ਸਿੰਘ ਨੇ, ਉਹਨਾਂ ਦਾ ਕਹਿਣਾ ਹੈ ਕਿ ਅਣਮਿੱਥੇ ਸਮੇਂ ਦੇ ਲਈ ਇਹ ਜਿਹੜੀ ਹੜਤਾਲ ਹੈ ਸਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ ਤੇ ਅੱਜ ਡੀਸੀ ਦੇ ਨਾਲ ਮੌਕੇ ਦੇ ਉੱਤੇ ਗੱਲਬਾਤ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਦੇ ਵਿੱਚ ਦੇਖਿਆ ਜਾਏਗਾ ਕਿ ਇਸ ਮਾਮਲਾ ਇਸ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਕਿਸੇ ਤਣ ਪੱਤਨ ਲਗਾਇਆ ਜਾਏਗਾ। ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਆਖਿਆ ਕਿ ਜਦੋਂ ਤੱਕ ਟੋਲ ਦਰਾਂ ਨਹੀਂ ਘਟਣਗੀਆਂ, ਅਸੀਂ ਆਪਣਾ ਪ੍ਰਦਰਸ਼ਨ ਇਸੇ ਤਰੀਕੇ ਦੇ ਨਾਲ ਜਾਰੀ ਰੱਖਾਂਗੇ। ਐਤਵਾਰ ਸਵੇਰ ਤੋਂ ਹੀ ਸ਼ਾਂਤਮਈ ਢੰਗ ਦੇ ਨਾਲ ਕਿਸਾਨ ਉੱਥੇ ਪ੍ਰਦਰਸ਼ਨ ਕਰ ਰਹੇ ਆ, ਕਿਸੇ ਨੂੰ ਵੀ ਜਾਮ ਦੇ ਵਿੱਚ ਨਹੀਂ ਫਸਣ ਦਿੱਤਾ ਜਾ ਰਿਹਾ। ਕਿਸਾਨਾਂ ਨੇ ਟੋਲ ਮੁਲਾਜ਼ਮਾਂ ਨੂੰ ਉਹਨਾਂ ਦੇ ਟੋਲ ਬੂਥਾਂ ਦੇ ਵਿੱਚੋਂ ਪਹਿਲਾਂ ਬਾਹਰ ਕੱਢਿਆ ਗੱਲਬਾਤ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਉੱਥੇ ਦਰੀਆਂ ਵਿਛਾ ਕੇ ਆਪਣਾ ਜਿਹੜਾ ਧਰਨਾ ਉਹ ਸ਼ੁਰੂ ਕਰ ਦਿੱਤਾ ਸੀ। ਦੱਸ ਦਿੰਦੇ ਹਾਂ ਕਿ ਸਾਲ ਦੇ ਵਿੱਚ ਤੀਜੀ ਵਾਰ ਇਹ ਜਿਹੜੀਆਂ ਟੋਲ ਦਰਾਂ ਨੇ ਇਹਨਾਂ ਦੇ ਵਿੱਚ ਵਾਧਾ ਕੀਤਾ ਗਿਆ। ਇਹ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਵੱਜਣ ਲੱਗ ਪਿਆ ਹੈ। ਜੇਕਰ ਕਿਸੇ ਵਾਹਨ ਦੇ ਉੱਤੇ ਫਾਸਟੈਗ ਨਹੀਂ ਹੈ, ਕਿਸਾਨ ਆਗੂ ਦੱਸਦੇ ਆ, ਤੇ ਉਹਨਾਂ ਨੂੰ ਚਾਰ ਸੌ ਤੀਹ ਰੁਪਏ ਟੈਕਸ ਹੈ ਜਿਹੜਾ ਉਹ ਦੇਣਾ ਪੈਂਦਾ ਹੈ। ਇਹ ਜਿਹੜੀਆਂ ਨਵੀਆਂ ਦਰਾਂ ਸੀ ਇਹ ਦੋ ਜੂਨ ਤੋਂ ਲਾਗੂ ਕੀਤੀਆਂ ਗਈਆਂ ਸੀ ਤੇ ਹੁਣ ਇੱਕ ਵਾਰ ਮੋਟੀ-ਮੋਟੀ ਨਜ਼ਰ ਮਾਰ ਲੈਂਦੇ ਆ ਕਿ ਵਾਧਾ ਕਿਸ ਕਦਰ ਕੀਤਾ ਗਿਆ। ਤੇ ਜਦੋਂ ਤੁਸੀਂ ਮਹੀਨਾਵਾਰ ਪਾਸ ਦੀ ਜਿਹੜੇ ਅੰਕੜੇ ਨੇ ਉਹਨਾਂ ਬਾਰੇ ਸੁਣੋਗੇ ਤਾਂ ਤੁਸੀਂ ਖੁਦ ਵੀ ਇੱਕ ਵਾਰ ਹੈਰਾਨ ਰਹਿ ਜਾਓਗੇ ਕਿ ਜਦੋਂ ਅਸੀਂ ਗੱਡੀਆਂ ਕਾਰਾਂ ਖਰੀਦਦੇ ਹਾਂ ਉਸ ਵੇਲੇ ਪਹਿਲਾਂ ਅਸੀਂ ਇੱਕ ਜਿਹੜਾ ਟੈਕਸ ਆ ਉਹ ਦਿੰਦੇ ਆ ਤੇ ਬਾਅਦ ਵਿੱਚ ਸੜਕਾਂ ਦੇ ਉੱਤੇ ਉਹਨਾਂ ਗੱਡੀਆਂ ਕਾਰਾਂ ਨੂੰ ਚਲਾਉਣ ਦੇ ਲਈ ਜਿਹੜਾ ਵੱਖਰਾ ਟੈਕਸ ਆ ਉਹ ਦੇਣਾ ਪੈਂਦਾ ਤੇ ਉਹ ਕਿੰਨਾ ਕਿੰਨਾ ਜ਼ਿਆਦਾ ਹੁੰਦਾ ਟੈਕਸ, ਉਹਦੇ ਬਾਬਤ ਜਿਹੜੇ ਅੰਕੜੇ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਪੁਰਾਣੀ ਕਾਰ ਟੈਕਸ ਵਨ ਵੇ ਦੇ ਲਈ ਦੋ ਸੌ ਪੰਦਰਾਂ ਰੁਪਏ, ਰਾਊਂਡ ਟ੍ਰਿਪ ਦੇ ਲਈ ਤਿੰਨ ਸੌ ਪੱਚੀ ਰੁਪਏ ਤੇ ਮਹੀਨਾਵਾਰ ਜਿਹੜਾ ਪਾਸ ਆ ਉਹ ਇਕਹੱਤਰ ਸੌ ਪਚੱਤਰ ਰੁਪਏ ਹੁੰਦਾ ਸੀ। ਤੇ ਜਦੋਂ ਨਵੀਂ ਦਰ ਇਹਦੇ ਤੇ ਲਾਗੂ ਕੀਤੀ ਗਈ ਤਾਂ ਫਿਰ ਇੱਕ, ਇੱਕ ਪਾਸੇ ਦੇ ਜਿਹੜਾ ਕਿਰਾਇਆ ਸੀ ਉਹ ਦੋ ਸੌ ਪੰਦਰਾਂ ਤੋਂ ਦੋ ਸੌ ਵੀਹ ਰੁਪਏ ਹੋ ਗਿਆ ਰਾਊਂਡ ਟ੍ਰਿਪ ਦਾ ਕਿਰਾਇਆ ਤਿੰਨ ਸੌ ਤੀਹ ਰੁਪਏ ਹੋ ਗਿਆ ਤੇ ਮਹੀਨਾਵਾਰ ਪਾਸ ਹੈ ਜਿਹੜਾ ਉਹ ਤਿਹੱਤਰ ਸੌ ਸੱਠ ਰੁਪਏ ਕਰ ਦਿੱਤਾ ਗਿਆ। ਤੇ ਇਸ ਤਰ੍ਹਾਂ ਹਲਕੇ ਵਾਹਨਾਂ ਦਾ ਪੁਰਾਣਾ ਜਿਹੜਾ ਕਿਰਾਇਆ ਸੀ ਉਹ ਵਨ ਵੇ ਦੇ ਲਈ ਤਿੰਨ ਸੌ ਪੰਜਾਹ ਰੁਪਏ ਸੀ, ਰਿਟਰਨ ਦੇ ਲਈ ਪੰਜ ਸੌ ਵੀਹ ਰੁਪਏ ਤੇ ਮਹੀਨਾਵਾਰ ਪਾਸ ਗਿਆਰਾਂ ਹਜ਼ਾਰ ਪੰਜ ਸੌ ਨੱਬੇ ਰੁਪਏ ਦਾ ਹੁੰਦਾ ਸੀ। ਤੇ ਨਵੀਂ ਦਰ ਦੇ ਅਨੁਸਾਰ ਇਹ ਜਿਹੜਾ ਕਿਰਾਇਆ ਵਨ ਵੇ ਦੇ ਲਈ ਤਿੰਨ ਸੌ ਪਚਵੰਜਾ ਰੁਪਏ ਕਰ ਦਿੱਤਾ ਗਿਆ, ਤਿੰਨ ਸੌ ਪੰਜਾਹ ਤੋਂ ਵਧਾ ਕੇ। ਰਾਊਂਡ ਟ੍ਰਿਪ ਦਾ ਜਿਹੜਾ ਕਿਰਾਇਆ ਉਹਨੂੰ ਪੰਜ ਸੌ ਵੀਹ ਤੋਂ ਵਧਾ ਕੇ ਪੰਜ ਸੌ ਪੈਂਤੀ ਰੁਪਏ ਕਰ ਦਿੱਤਾ ਗਿਆ ਤੇ ਮਹੀਨਾਵਾਰ ਪਾਸ ਦਾ ਕਿਰਾਇਆ ਗਿਆਰਾਂ ਹਜ਼ਾਰ ਪੰਜ ਸੌ ਨੱਬੇ ਤੋਂ ਵਧਾ ਕੇ ਗਿਆਰਾਂ ਹਜ਼ਾਰ ਅੱਠ ਸੌ ਪਚਾਸੀ ਰੁਪਏ ਕਰ ਦਿੱਤਾ ਗਿਆ। ਤੇ ਜਿਹੜੀਆਂ ਟੂ ਐਕਸਲ ਬੱਸ ਜਾਂ ਟਰੱਕ ਹੈ, ਉਹਨਾਂ ਦਾ ਜਿਹੜਾ ਪੁਰਾਣਾ ਰੇਟ ਹੁੰਦਾ ਸੀ ਉਹ ਵਨ ਵੇ ਦੇ ਲਈ ਸਾਢੇ ਮਾਫ ਕਰਨਾ ਸੱਤ ਸੌ ਤੀਹ ਰੁਪਏ ਹੁੰਦਾ ਸੀ, ਰਾਊਂਡ ਟ੍ਰਿਪ ਦੇ ਲਈ ਇੱਕ ਹਜ਼ਾਰ ਪਚਾਨਵੇਂ ਰੁਪਏ ਹੁੰਦਾ ਸੀ ਤੇ ਉਸ ਤੋਂ ਇਲਾਵਾ ਮਹੀਨਾਵਾਰ ਪਾਸ ਹੈ ਜਿਹੜਾ ਚੌਵੀ ਹਜ਼ਾਰ ਦੋ ਸੌ ਪਚਾਸੀ ਰੁਪਏ ਦਾ ਬਣਦਾ ਸੀ। ਤੇ ਹੁਣ ਨਵੀਂ ਦਰ ਦੇ ਅਨੁਸਾਰ ਸੱਤ ਸੌ ਪੰਤਾਲੀ ਰੁਪਏ ਵਨ ਵੇ ਪਾਸ ਜਿਹੜਾ ਸੱਤ ਸੌ ਤੀਹ ਰੁਪਏ ਹੁੰਦਾ ਸੀ ਪਹਿਲਾਂ, ਉਹਨੂੰ ਸੱਤ ਸੌ ਪੰਤਾਲੀ ਰੁਪਏ ਕਰ ਦਿੱਤਾ ਗਿਆ। ਗਿਆਰਾਂ ਸੌ ਵੀਹ ਰੁਪਏ ਰਿਟਰਨ ਦੇ ਨੇ, ਬਾਕੀ ਰਾਊਂਡ ਟ੍ਰਿਪ ਦੇ ਨੇ ਜੇਕਰ ਜਾ ਕੇ ਮੁੜਨਾ ਹੁੰਦਾ ਹੈ। ਤੇ ਉਸ ਤੋਂ ਇਲਾਵਾ ਚੌਵੀ ਹਜ਼ਾਰ ਨੌ ਸੌ ਪੰਜ ਰੁਪਏ ਦਾ ਜਿਹੜਾ ਮਹੀਨਾਵਾਰ ਪਾਸ ਹੈ ਉਹ ਕਰ ਦਿੱਤਾ ਗਿਆ ਸੀ। ਤੇ ਜਿਹੜੇ ਥ੍ਰੀ ਐਕਸਲ ਵਾਹਨ ਨੇ ਉਹਨਾਂ ਦੇ ਪੁਰਾਣੇ ਰੇਟ ਦੀ ਗੱਲ ਕਰੀਏ ਤਾਂ ਸੱਤ ਸੌ ਪਚਾਨਵੇਂ ਰੁਪਏ ਵਨ ਵੇ ਵਾਸਤੇ ਹੁੰਦਾ ਸੀ ਤੇ ਜੇਕਰ ਰਿਟਰਨ ਕਰਨਾ ਹੈ ਤਾਂ ਗਿਆਰਾਂ ਸੌ ਨੱਬੇ ਰੁਪਏ ਜਿਹੜਾ ਟੋਲ ਟੈਕਸ ਹੈ ਉਹ ਦੇਣਾ ਪੈਂਦਾ ਸੀ, ਮੋਟੀ ਪਰਚੀ ਕਟਾਉਣੀ ਪੈਂਦੀ ਸੀ ਤੇ ਮਹੀਨਾਵਾਰ ਪਾਸ ਛੱਬੀ ਹਜ਼ਾਰ ਚਾਰ ਸੌ ਨੱਬੇ ਰੁਪਏ ਦਾ ਹੁੰਦਾ ਸੀ। ਛੱਬੀ ਹਜ਼ਾਰ ਦੇ ਵਿੱਚ ਇੱਕ ਨਵਾਂ ਮੋਟਰਸਾਈਕਲ ਆ ਜਾਂਦਾ ਹੈ, ਤਾਂ ਕਰਕੇ ਜੇ ਇਹਨੂੰ ਕੰਪੈਰੀਜ਼ਨ ਕਰਕੇ ਦੇਖੀਏ ਤਾਂ ਖੁਦ ਬਖੁਦ ਪਤਾ ਲੱਗ ਜਾਂਦਾ। ਤੇ ਉਸ ਤੋਂ ਇਲਾਵਾ ਜਦੋਂ ਇਹਦੇ 'ਚ ਬਦਲਾਅ ਕੀਤੇ ਗਏ ਤਾਂ ਉਹ ਸੱਤ ਸੌ ਪਚਾਨਵੇਂ ਨੂੰ ਵਧਾ ਕੇ ਅੱਠ ਸੌ ਪੰਦਰਾਂ ਰੁਪਏ ਕਰ ਦਿੱਤਾ ਗਿਆ ਵਨ ਵੇ ਦੇ ਲਈ, ਰਿਟਰਨ ਦੇ ਲਈ ਬਾਰਾਂ ਸੌ ਪੱਚੀ ਰੁਪਏ ਕਰ ਦਿੱਤਾ ਗਿਆ ਜਿਹੜਾ ਪਹਿਲਾਂ ਗਿਆਰਾਂ ਸੌ ਨੱਬੇ ਰੁਪਏ ਹੁੰਦਾ ਸੀ ਤੇ ਮਹੀਨਾਵਾਰ ਪਾਸ ਜਿਹੜਾ ਛੱਬੀ ਹਜ਼ਾਰ ਚਾਰ ਸੌ ਨੱਬੇ ਤੋਂ ਵਧਾ ਕੇ ਸਤਾਈ ਹਜ਼ਾਰ ਇੱਕ ਸੌ ਸੱਤਰ ਰੁਪਏ ਕਰ ਦਿੱਤਾ ਗਿਆ ਸੀ। ਇਹਨਾਂ ਦਰਾਂ ਨੂੰ ਦੇਖ ਕੇ ਪਤਾ ਲੱਗਦਾ ਕਿ ਕਿਸਾਨ ਉੱਥੇ ਧਰਨਾ ਕਿਉਂ ਦੇ ਰਹੇ ਨੇ। ਅਜੇ ਮੁੱਕਿਆ ਨਹੀਂ ਹੈ। ਇਸ ਤੋਂ ਅੱਗੇ ਜੇ ਚੱਲੀਏ, ਭਾਰੀ ਉਸਾਰੀ ਮਸ਼ੀਨਰੀ ਹੈ ਜਿਹੜੀ ਜਾਂ ਚਾਰ ਐਕਸਲ ਵਨ ਵਾਹਨ ਨੇ, ਉਹਨਾਂ ਲਈ ਪੁਰਾਣਾ ਰੇਟ ਵਨ ਵੇ ਦਾ ਗਿਆਰਾਂ ਸੌ ਚਾਲੀ ਰੁਪਏ ਹੁੰਦਾ ਸੀ, ਰਾਊਂਡ ਟ੍ਰਿਪ ਦਾ ਸਤਾਰਾਂ ਸੌ ਪੰਦਰਾਂ ਰੁਪਏ ਹੁੰਦਾ ਸੀ ਤੇ ਮਹੀਨਾਵਾਰ ਪਾਸ ਅਠੱਤੀ ਅਠੱਤੀ ਹਜ਼ਾਰ ਪਚਾਸੀ ਰੁਪਏ ਦਾ ਬਣਦਾ ਸੀ। ਨਵੀਂ ਦਰ ਹੈ ਜਿਹੜੀ ਉਹ ਗਿਆਰਾਂ ਸੌ ਚਾਲੀ ਤੋਂ ਵਧਾ ਕੇ ਗਿਆਰਾਂ ਸੌ ਸੱਤਰ ਰੁਪਏ ਕਰ ਦਿੱਤੀ ਗਈ ਇੱਕ ਤਰਫਾ ਸਫ਼ਰ ਦੇ ਲਈ ਤੇ ਰਾਊਂਡ ਟ੍ਰਿਪ ਦੇ ਲਈ ਜਿਹੜਾ ਉਹਨੂੰ ਵਧਾਇਆ ਗਿਆ ਸਤਾਰਾਂ ਸੌ ਪਚਵੰਜਾ ਰੁਪਏ ਕਰ ਦਿੱਤਾ ਗਿਆ ਤੇ ਮਹੀਨਾਵਾਰ ਪਾਸ ਉਨਤਾਲੀ ਹਜ਼ਾਰ ਪਚਵੰਜਾ ਰੁਪਏ ਦਾ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਇਲਾਵਾ ਸੱਤ ਤੇ ਤੋਂ ਵੱਧ ਐਕਸਲਾਂ ਦੇ ਲਈ ਜਿਹੜੇ ਵੱਡੇ ਵਾਹਨ ਹੁੰਦੇ ਨੇ, ਖਾਸ ਤੌਰ ਤੇ ਲੰਮੇ ਵਾਹਨ ਹੁੰਦੇ ਨੇ, ਉਹਨਾਂ ਦੇ ਲਈ ਵਨ ਵੇ ਟ੍ਰਿਪ ਸੀ ਜਿਹੜਾ ਤੇਰਾਂ ਸੌ ਨੱਬੇ ਰੁਪਏ ਦਾ ਬਣਦਾ ਸੀ ਤੇ ਰਾਊਂਡ ਟ੍ਰਿਪ ਦੇ ਲਈ ਦੋ ਹਜ਼ਾਰ ਪਚਾਸੀ ਰੁਪਏ ਦੇਣੇ ਪੈਂਦੇ ਸੀ। ਤੇ ਨਵੀਂ ਦਰ ਦੇ ਅਨੁਸਾਰ ਇੱਕ ਤਰਫਾ ਕਿਰਾਇਆ ਜਿਹੜਾ ਤੇਰਾਂ ਸੌ ਨੱਬੇ ਤੋਂ ਵਧਾ ਕੇ ਚੌਦਾਂ ਸੌ ਪੱਚੀ ਰੁਪਏ ਕਰ ਦਿੱਤਾ ਗਿਆ। ਰਿਟਰਨ ਦਾ ਕਿਰਾਇਆ ਜਿਹੜਾ ਉਹ ਦੋ ਹਜ਼ਾਰ ਪਚਾਸੀ ਤੋਂ ਵਧਾ ਕੇ ਇੱਕੀ ਸੌ ਚਾਲੀ ਰੁਪਏ ਕਰ ਦਿੱਤਾ ਗਿਆ ਤੇ ਮਹੀਨਾਵਾਰ ਪਾਸ ਦਾ ਕਿਰਾਇਆ ਸੰਤਾਲੀ ਹਜ਼ਾਰ ਪੰਜ ਸੌ ਪੰਤਾਲੀ ਰੁਪਏ ਇਹਨਾਂ ਨਵੀਆਂ ਦਰਾਂ ਦੇ ਅਨੁਸਾਰ ਹੋਏਗਾ। ਤੇ ਇਸ ਤੋਂ ਇਲਾਵਾ ਦੱਸ ਦਈਏ ਕਿ ਦੋ ਜੂਨ ਤੋਂ ਟੋਲ ਪਲਾਜ਼ਾ ਦੇ ਵੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਰਹਿਣ ਵਾਲਿਆਂ ਦੇ ਲਈ ਜਿਹੜਾ ਪਾਸ ਬਣਦਾ ਹੈ ਉਹਦੀ ਦਰ ਤਿੰਨ ਸੌ ਤੀਹ ਰੁਪਏ ਤੋਂ ਵਧਾ ਕੇ ਤਿੰਨ ਸੌ ਚਾਲੀ ਰੁਪਏ ਕਰ ਦਿੱਤੀ ਗਈ ਸੀ। ਇੱਕ ਬੰਦੇ ਦੇ ਲਈ ਦੇਖੀਏ ਤਾਂ ਦਸ ਰੁਪਏ ਦਾ ਕੋਈ ਵੱਡਾ ਫਰਕ ਨਹੀਂ ਪੈਂਦਾ, ਪਰ ਜਦੋਂ ਟੋਲ ਕਮਾਈ ਕਰਨ ਦੀ, ਟੋਲਾਂ ਦੀ ਕਮਾਈ ਦੀ ਗੱਲ ਆਉਂਦੀ ਹੈ ਤਾਂ ਫਿਰ ਤੁਸੀਂ ਖੁਦ ਹੀ ਵੇਖ ਸਕਦੇ ਹੋ ਕਿ ਇੱਕ ਦਿਨ ਦੇ ਵਿੱਚ ਕਿੰਨੇ ਹੀ ਵਾਹਨ ਉੱਥੋਂ ਦੀ ਗੁਜ਼ਰਦੇ ਨੇ ਤੇ ਉਹਨਾਂ ਨੂੰ ਦਸ ਦਸ ਰੁਪਏ, ਪੰਜ ਪੰਜ ਰੁਪਏ ਵਧੇ ਹੋਏ ਰੇਟ ਜਦੋਂ ਉਹਨਾਂ ਦੇ ਕੋਲੋਂ ਵਸੂਲੇ ਜਾਂਦੇ ਆ ਤਾਂ ਇਹਨਾਂ ਟੋਲ ਪਲਾਜ਼ਿਆਂ ਨੂੰ ਇਹਨਾਂ ਟੋਲ ਪਲਾਜ਼ਿਆਂ ਨੂੰ ਲਗਾਉਣ ਵਾਲੀਆਂ ਕੰਪਨੀਆਂ ਨੂੰ, ਸੜਕਾਂ ਬਣਾਉਣ ਵਾਲੀਆਂ ਕੰਪਨੀਆਂ ਨੂੰ ਕਿੰਨੇ ਵੱਡੇ ਪੱਧਰ ਦੇ ਉੱਤੇ ਇਹਦਾ ਫਾਇਦਾ ਹੁੰਦਾ ਤੇ ਆਮ ਬੰਦੇ ਦੀ ਜੇਬ ਦੇ ਉੱਤੇ ਡਾਕਾ ਵੱਜਦਾ। ਸੋ ਦੂਸਰੇ ਦਿਨ ਦੇ ਵਿੱਚ ਜਿਹੜਾ ਕਿਸਾਨਾਂ ਦਾ ਪ੍ਰਦਰਸ਼ਨ ਹੈ ਉਹ ਦਾਖਲ ਹੋ ਚੁੱਕਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਡੀਸੀ ਸਾਡੇ ਨਾਲ ਆ ਕੇ ਗੱਲਬਾਤ ਕਰਦੇ ਆ ਤਾਂ ਉਸ ਤੋਂ ਬਾਅਦ ਦੇ ਵਿੱਚ ਅਸੀਂ ਇਹ ਧਰਨਾ ਚੁੱਕਣ ਬਾਰੇ ਸੋਚਾਂਗੇ ਤੇ ਧਰਨਾ ਚੁੱਕਣ ਦੀ ਕੋਈ ਇੱਕ ਸ਼ਰਤ ਰੱਖੀ ਗਈ ਹੈ ਕਿ ਜਿਹੜੀਆਂ ਦਰਾਂ ਨੇ ਇਹਨਾਂ ਦੇ ਵਿੱਚ ਜਿਹੜਾ ਵਾਧਾ ਆ ਲਾਸਟ ਦੋ ਜੂਨ ਵਾਲਾ ਵਾਧਾ ਕੀਤਾ ਗਿਆ, ਇਹਨੂੰ ਵਾਪਸ ਲਿਆ ਜਾਵੇ। ਪਹਿਲਾਂ ਜਿਸ ਤਰੀਕੇ ਦੇ ਨਾਲ ਟੈਕਸ ਦੀਆਂ ਦਰਾਂ ਸੀ ਉਹਨਾਂ ਦੇ ਉਸੇ ਤਰੀਕੇ ਦੇ ਨਾਲ ਉਹ ਦਰਾਂ ਰੱਖੀਆਂ ਜਾਣ, ਤਦ ਹੀ ਇਹ ਜਿਹੜਾ ਧਰਨਾ ਪ੍ਰਦਰਸ਼ਨ ਇੱਥੋਂ ਚੁੱਕਿਆ ਜਾਏਗਾ, ਨਹੀਂ ਫਿਰ ਅਣਮਿੱਥੇ ਸਮੇਂ ਦੇ ਲਈ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਤੁਹਾਨੂੰ ਕਿਸਾਨ ਬੈਠੇ ਦਿਖਾਈ ਦੇਣਗੇ।